ਇਹ ਜਿਹੜਾ ਪੰਜਾਬ ਦੀ ਸਰਕਾਰ ਨੇ ਤੇ ਕੇਂਦਰ ਦੀ ਸਰਕਾਰ ਨੇ ਨੀਤੀ ਲਿਆਂਦੀ ਹੈ ਕਿ ਪ੍ਰੀਪੇਡ ਮੀਟਰ ਲਾਉਣੇ ਆ, ਇਹ ਕਿਸਾਨਾਂ, ਮਜ਼ਦੂਰਾਂ ਦੀ, ਪਿੰਡਾਂ ਦੇ ਲੋਕਾਂ ਦੀ ਜਿਹੜੀ ਆਰਥਿਕ ਹਾਲਤ ਹੈ, ਉਹਨੂੰ ਧਿਆਨ 'ਚ ਨਹੀਂ ਰੱਖਿਆ ਗਿਆ। ਇਹ ਨਾਦਰਸ਼ਾਹੀ ਫੈਸਲਾ, ਠੋਸਣ ਵਾਲੀ ਗੱਲ ਹੈ ਜਿਹੜੀ ਗੈਰ ਜਮਹੂਰੀ ਢੰਗ ਨਾਲ ਉਹ ਪਹੁੰਚ ਅਪਣਾਈ ਗਈ ਹੈ ਸਰਕਾਰਾਂ ਵੱਲੋਂ। ਪਿੰਡਾਂ ਦੇ ਲੋਕ ਜਦੋਂ ਪਹਿਲਾਂ ਜਿਹੜਾ ਮੀਟਰਾਂ ਦਾ ਸਿਸਟਮ ਸੀ, ਉਹਦੇ 'ਚ ਜੇ ਬਿੱਲ ਲੇਟ ਹੋ ਜਾਂਦਾ ਸੀ ਤੇ ਉਹ ਜੁਰਮਾਨਾ ਭਰ ਕੇ ਆਪਦਾ ਬਿੱਲ ਭਰ ਦਿੰਦੇ ਸੀ। ਹੁਣ ਜਦੋਂ ਇਹ ਸਿਸਟਮ ਲਿਆਂਦਾ ਹੈ, ਲੋਕਾਂ ਦੀ ਮਹਿੰਗਾਈ ਕਰਕੇ, ਉਹਨਾਂ ਦੀ ਕਮਾਈ ਘੱਟ ਕਰਕੇ ਆਰਥਿਕ ਹਾਲਤ ਮਾੜੀ ਹੈ। ਜਦੋਂ ਇਹ ਮੀਟਰ 'ਚ ਪੈਸੇ ਨਾ ਹੋਇਆ ਕਰਨਗੇ ਤੇ ਮੀਟਰ ਖੜ੍ਹ ਜਾਇਆ ਕਰੇਗਾ, ਭਾਵ ਉਹਨਾਂ ਦੇ ਘਰੋਂ ਬਿਜਲੀ ਚਲੀ ਜਾਇਆ ਕਰੇਗੀ। ਜੇ ਬਿਜਲੀ ਨਹੀਂ ਤੇ ਅੱਜ ਦੇ ਯੁੱਗ ਦੇ ਵਿੱਚ ਜ਼ਿੰਦਗੀ ਨਹੀਂ। ਜਿਵੇਂ ਬੰਦੇ ਨੂੰ ਜਿਉਂਦੇ ਰਹਿਣ ਵਾਸਤੇ ਰੋਟੀ ਦੀ ਲੋੜ ਹੈ, ਆਕਸੀਜਨ ਦੀ ਲੋੜ ਹੈ, ਉਹੋ ਜਿਹੀ ਹਾਲਤ ਬਣੀ ਹੋਈ ਹੈ ਅੱਜ ਬਿਜਲੀ ਦੀ। ਬਿਜਲੀ ਤੋਂ ਬਿਨਾਂ ਵੀ ਜਿਉਂਦੇ ਨਹੀਂ ਰਿਹਾ ਜਾ ਸਕਦਾ। ਸੋ ਇਸ ਕਰਕੇ ਅਸੀਂ ਕਿਸਾਨ ਮਜ਼ਦੂਰ ਜਥੇਬੰਦੀਆਂ ਵਾਲੇ ਲੋਕ ਹੈ ਜਿਹੜੇ, ਅਸੀਂ ਸਮਝਦੇ ਹਾਂ ਕਿ ਇਹ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਇਹ ਤਾਨਾਸ਼ਾਹੀ ਕੀਤੀ ਜਾ ਰਹੀ ਹੈ, ਇਹ ਡੰਡੇ ਵਾਲਾ ਤੰਤਰ ਹੈ ਜਿਹੜਾ ਉਹ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਦੇ ਨਾਲ ਅਸੀਂ ਲੋਕ ਹੈ ਜਿਹੜੇ ਸਹਿਮਤ ਨਹੀਂ ਗੇ। ਅਸੀਂ ਇਸ ਦੇਸ਼ ਦੇ ਵਾਸੀ ਹਾਂ, ਅਸੀਂ ਇਸ ਦੇਸ਼ ਨੂੰ ਇਹਦੇ ਵਿਕਾਸ ਦੇ ਵਿੱਚ ਆਪਦਾ ਯੋਗਦਾਨ ਪਾਉਂਦੇ ਹਾਂ, ਮਿਹਨਤਾਂ ਕਰਦੇ ਹਾਂ, ਕਮਾਈਆਂ ਕਰਦੇ ਹਾਂ, ਜਿਣਸਾਂ ਪੈਦਾ ਕਰਦੇ ਹਾਂ, ਫੇਰ ਇਸ ਦੇਸ਼ ਦੇ ਲੋਕਾਂ ਦਾ ਢਿੱਡ ਭਰਿਆ ਜਾਂਦਾ। ਸੋ ਇਸ ਕਰਕੇ ਇੱਦਾਂ ਦੀ ਮਿਹਨਤ ਮੁਸ਼ੱਕਤ ਕਰਨ ਵਾਲੇ ਲੋਕਾਂ ਨਾਲ ਇਹ ਧੱਕਾ ਹੈ ਜਿਹੜਾ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹ ਮੀਟਰ ਸਾਨੂੰ ਪ੍ਰਵਾਨ ਨਹੀਂ ਗੇ। ਲੋਕਾਂ ਦੀ ਰਾਏ ਬਣੇ, ਫੇਰ ਇਹ ਮੀਟਰ ਲਵਾਉਣ ਦੀ ਗੱਲ ਹੈ ਜਿਹੜੀ ਉਹ ਕੀਤੀ ਜਾ ਸਕਦੀ ਹੈ। ਜਦੋਂ ਲੋਕਾਂ ਦੀ ਸਹਿਮਤੀ ਨਹੀਂ, ਲੋਕਾਂ ਤੋਂ ਇਹ ਸਿਹਾ ਨਹੀਂ ਜਾ ਸਕਦਾ, ਇਸ ਮੀਟਰ ਨਾਲ ਲੋਕਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਜਿਉਣੀ ਜਦੋਂ ਦੁੱਭਰ ਹੋਏਗੀ, ਇਸ ਕਰਕੇ ਲੋਕਾਂ ਨੂੰ ਮਨਜ਼ੂਰ ਨਹੀਂ। ਸੋ ਅਸੀਂ ਪੰਜਾਬ ਸਰਕਾਰ ਨੂੰ ਵੀ, ਕੇਂਦਰ ਸਰਕਾਰ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਇਹ ਜਿਹੜਾ ਨਾਦਰਸ਼ਾਹੀ ਫੈਸਲਾ ਆਪਦਾ ਵਾਪਸ ਲਓ। ਸਾਨੂੰ ਪਿੰਡਾਂ ਦੇ ਲੋਕਾਂ ਨੂੰ ਜਾਂ ਸ਼ਹਿਰਾਂ ਦੇ ਗਰੀਬ ਲੋਕਾਂ ਨੂੰ ਇਹ ਮਨਜ਼ੂਰ ਨਹੀਂ ਗਾ। ਅਸੀਂ ਇਹ ਮੀਟਰ ਅੱਜ ਪੱਟ ਕੇ ਲਿਆਏ ਹਾਂ ਰਾਊਕੇ ਕਲਾਂ ਪਿੰਡ ਦੇ ਵਿੱਚੋਂ। ਪਹਿਲਾਂ ਵੀ ਨੇੜਲੇ ਪਿੰਡਾਂ 'ਚ ਜਿੱਥੇ ਪਹੁੰਚ ਅਪਣਾਈ ਹੈ ਬਿਜਲੀ ਬੋਰਡ ਨੇ, ਸਰਕਾਰ ਨੇ ਮੀਟਰ ਲਾਉਣ ਦੀ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਹੁਣ ਵੀ ਇਹ ਵਿਰੋਧ ਜਾਰੀ ਹੈ। ਅਸੀਂ ਨਹੀਂ ਕਹਿੰਦੇ ਕਿ ਅਸੀਂ ਕੋਈ ਕੁੰਡੀ ਲਾ ਕੇ ਬਿਜਲੀ ਹੈ ਜਿਹੜੀ ਉਹ ਵਰਤਣੀ ਚਾਹੁੰਦੇ ਹਾਂ। ਜਿਹੜਾ ਪਹਿਲਾਂ ਮੀਟਰਾਂ ਦਾ ਸਿਸਟਮ ਹੈ, ਸਰਕਾਰ ਉਹ ਮੀਟਰ ਲਾਵੇ, ਅਸੀਂ ਹੱਸ ਕੇ ਉਹ ਬਿੱਲ ਭਰਨ ਲਈ ਸਹਿਮਤ ਹਾਂ। ਉਹਦੇ ਲਈ ਸਾਡੀ ਰਾਏ ਹੈ ਜਿਹੜੀ ਉਹ ਸਰਕਾਰਾਂ ਦੇ ਹੱਕ 'ਚ ਹੈ। ਪਰ ਆਹ ਜਿਹੜੀ ਨੀਤੀ ਹੈ ਇਹਦੇ ਵਿਰੁੱਧ ਹੈ, ਕਿਉਂਕਿ ਇਹਦੇ ਨਾਲ ਸਾਡਾ ਘਰ ਨਹੀਂ ਚੱਲਦਾ, ਇਹਦੇ ਨਾਲ ਸਾਡੇ ਘਰੇ ਬਿਜਲੀ ਹੈ ਜਿਹੜੀ ਲਗਾਤਾਰ ਆਉਣ ਦਾ ਸਿਸਟਮ ਹੈ ਜਿਹੜਾ ਉਹ ਬਰਬਾਦ ਹੁੰਦਾ ਹੈ। ਇਸ ਕਰਕੇ ਸਾਨੂੰ ਇਹ ਮਨਜ਼ੂਰ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਅਸੀਂ ਜਿਸ ਮੁੱਦੇ ਤੇ ਇੱਥੇ ਇਕੱਠੇ ਹੋਏ ਆ ਬੱਧਨੀ ਕਲਾਂ ਬਿਜਲੀ ਘਰ ਦੇ ਵਿੱਚ, ਇਹ ਮੁੱਦਾ ਪ੍ਰੀਪੇਡ ਮੀਟਰਾਂ ਨੂੰ ਲੈ ਕੇ ਜੋ ਚਿੱਪ ਵਾਲੇ ਮੀਟਰ ਪਿੰਡਾਂ ਦੇ ਵਿੱਚ ਲਗਾਏ ਜਾ ਰਹੇ ਆ। ਇਸ ਦੇ ਸਬੰਧ ਦੇ ਵਿੱਚ ਅਸੀਂ ਰਾਊਕੇ ਦੇ ਵਿੱਚ ਮੀਟਿੰਗਾਂ ਕਰਕੇ ਤੇ ਉੱਥੇ ਅਸੀਂ ਲੋਕਾਂ ਨੂੰ ਜਾਗਰੂਕ ਕਰਕੇ ਜੋ ਇਹ ਪ੍ਰੀਪੇਡ ਮੀਟਰ ਆ ਉਹਨਾਂ ਨੂੰ ਅੱਜ ਅਸੀਂ ਮੋੜਨ ਲਈ ਬੱਧਨੀ ਕਲਾਂ ਆਏ ਆ, ਕਿਉਂਕਿ ਲੋਕਾਂ ਦੀ ਬਹੁਤ ਵੱਡੀ ਲੁੱਟ ਹੋ ਰਹੀ ਆ। ਕੇਂਦਰ ਸਰਕਾਰ ਨੇ ਇਹ ਸਾਰਾ ਸਿਸਟਮ ਚਾਲੂ ਕੀਤਾ ਵਾ ਤੇ ਪੰਜਾਬ ਸਰਕਾਰ ਉਹਨੂੰ ਨਿਭਾ ਰਹੀ ਆ। ਇਸ ਕਰਕੇ ਲੋਕ ਇਹ ਚੀਜ਼ ਤੋਂ ਬਹੁਤ ਦੁਖੀ ਆ। ਲੋਕ ਪਹਿਲਾਂ ਹੀ ਮੀਟਰਾਂ ਦੇ ਬਿੱਲ ਬੜੀ ਮੁਸ਼ਕਲ ਨਾਲ ਦੇ ਰਹੇ ਆ। ਇਸ ਕਰਕੇ ਅੱਜ ਅਸੀਂ ਰੌਕਿਆਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਪ੍ਰੀਪੇਡ ਮੀਟਰ ਆ ਉਹ ਮੋੜਨ ਆਏ ਆ ਤੇ ਇਹ ਅਸੀਂ ਚੇਤਾਵਨੀ ਦਿੰਨੇ ਆ, ਬਿਜਲੀ ਵਿਭਾਗ ਨੂੰ ਵੀ ਦਿੰਨੇ ਆ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਦਿੰਨੇ ਆ ਕਿ ਰੌਕਿਆਂ ਦੇ ਵਿੱਚ ਜਿੰਨੇ ਵੀ ਉਪਭੋਗਤਾ ਵਾ ਸਾਰਿਆਂ ਦੀ ਰਾਏ ਨਾਲ ਮੀਟਰ ਲੈ ਕੇ ਆਇਆ। ਕੱਲ ਨੂੰ ਕੋਈ ਵੀ ਬਿਜਲੀ ਵਿਭਾਗ ਜਾਂ ਪੁਲਿਸ ਕਰਮਚਾਰੀ ਇਹਨਾਂ ਨੂੰ ਤੰਗ ਨਾ ਕਰੇ। ਜੇਕਰ ਇਹਨਾਂ ਨੂੰ ਤੰਗ ਕੀਤਾ ਜਾਊਗਾ, ਸਾਡੀ ਕਿਰਤੀ ਕਿਸਾਨ ਯੂਨੀਅਨ ਤੇ ਕੁੱਲ ਹਿੰਦ ਕਿਸਾਨ ਸਭਾ, ਅਸੀਂ ਦੋਵੇਂ ਜਥੇਬੰਦੀਆਂ ਡਟ ਕੇ ਮੁਕਾਬਲਾ ਕਰਾਂਗੇ ਤੇ ਜੇ ਸਾਨੂੰ ਵੱਡਾ ਸੰਘਰਸ਼ ਕਰਨਾ ਪਿਆ ਤਾਂ ਵੱਡਾ ਸੰਘਰਸ਼ ਵੀ ਕਰਾਂਗੇ।